ਸਤਿ ਸ਼੍ਰੀ ਅਕਾਲ ਦੋਸਤੋ, ਇਹ ਤਸਵੀਰਾਂ Fazilka ਦੇ ਸਰਹੱਦੀ ਪਿੰਡਾਂ ਦੀਆਂ ਨੇ, ਜਿੱਥੇ ਪਿੰਡਾਂ ਦੇ ਵਿੱਚ ਹੜ੍ਹਾਂ ਦੀ ਸਥਿਤੀ ਹੈ ਜਿਹੜੀ ਉਹ ਕਾਫੀ ਗੰਭੀਰ ਹੋ ਗਈ ਹੈ ਤੇ ਇੱਥੋਂ ਜਿਹੜਾ ਲੋਕਾਂ ਨੂੰ ਰੈਸਕਿਊ ਕਰਨ ਵਾਸਤੇ ਐਨ ਡੀ ਆਰ ਐਫ ਤੇ ਅ, ਜਿਹੜੀਆਂ ਅ, ਫੌਜ ਦੀਆਂ ਟੀਮਾਂ ਤਾਇਨਾਤ ਕੀਤੀਆਂ ਗਈਆਂ ਨੇ ਪ੍ਰਸ਼ਾਸਨ ਵੱਲੋਂ, ਉਹਨਾਂ ਵੱਲੋਂ ਜਿਹੜਾ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ। ਤੇ ਜਿਹੜੀ ਇਹ ਤਸਵੀਰ ਹੈ, ਇਹ ਜਿਹੜੀ ਵੀਡੀਓ ਹੈ, ਇਹ ਪਿੰਡ ਚੱਕ ਰੋਹਿਲਾ ਦੀ ਹੈ, ਜਿੱਥੋਂ ਅ, ਸਰਕਾਰੀ I T I ਦੇ ਜਿਹੜੇ ਐਨ ਐਸ ਐਸ ਵਲੰਟੀਅਰ ਤੇ ਅਧਿਆਪਕ ਅ, ਪ੍ਰੋਗਰਾਮ ਅਫਸਰ ਅ, ਸਰ ਗੁਰਜੰਟ ਸਿੰਘ ਤੇ ਐਨ ਅ, ਸਰਕਾਰੀ I T I ਦੇ ਜਿਹੜੇ ਅ, ਪ੍ਰਿੰਸੀਪਲ ਸਰਦਾਰ ਅੰਗਰੇਜ਼ ਸਿੰਘ ਨੇ, ਉਹ ਪਿੰਡਾਂ ਦੇ ਵਿੱਚੋਂ ਲੋਕਾਂ ਦਾ ਜਿਹੜਾ ਸਮਾਨ ਸਮਾਨ ਹੈ ਅ, ਡੁੱਬ ਗਿਆ ਹੈ ਪਾਣੀ ਦੇ ਵਿੱਚ, ਹੜ੍ਹਾਂ ਦੀ ਸਥ- ਹੜ੍ਹਾਂ ਦੇ ਕਾਰਨ ਜਿਹੜਾ ਘਰਾਂ ਦੇ ਵਿੱਚ ਪਾਣੀ ਭਰ ਗਿਆ, ਉਸ ਨੂੰ ਜਿਹੜਾ ਸੁਰੱਖਿਆ ਥਾਵਾਂ ਤੇ ਲਿਜਾਣ ਦੇ ਲਈ ਲੋਕਾਂ ਦੀ ਹੈਲਪ ਤੇ ਮਦਦ ਕਰ ਰਹੇ ਨੇ। ਤੇ ਇਸ ਟੀਮ ਵੱਲੋਂ ਪਿਛਲੇ ਦੋ ਤਿੰਨ ਦਿਨਾਂ ਤੋਂ ਜਿਹੜਾ ਲੋਕਾਂ ਨੂੰ ਸੁਰੱਖਿਆ ਥਾਵਾਂ ਤੇ ਲਿਜਾਣ ਦੇ ਲਈ ਉਪਰਾਲੇ ਕੀਤੇ ਜਾ ਰਹੇ ਨੇ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਟੀਮਾਂ ਤਾਇਨਾਤ ਕੀਤੀਆਂ ਗਈਆਂ ਨੇ ਤੇ ਇਹ ਟੀਮਾਂ ਜਿੱਥੇ ਵੀ ਲੋਕਾਂ ਨੂੰ ਅ, ਜ਼ਰੂਰਤ ਪੈਂਦੀ ਆ, ਲੋਕ ਅ, ਫੋਨ ਤੇ ਆਪਦੀ ਜਿਹੜੀ ਸਥਿਤੀ ਆ ਜਿਹੜੀ ਜਾਂ ਮੰਗ ਕਰਦੇ ਨੇ, ਤਾਂ ਇਹ ਟੀਮਾਂ ਉੱਥੋਂ ਲੋਕਾਂ ਨੂੰ ਰੈਸਕਿਊ ਕਰ ਰਹੀਆਂ ਨੇ। ਪਿਛਲੇ ਦੋ ਤਿੰਨ ਦਿਨਾਂ ਤੋਂ ਇਹਨਾਂ ਵੱਲੋਂ ਜਿਹੜਾ ਅ, ਸ਼ਲਾਘਾਯੋਗ ਉਪਰਾਲਾ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਨੇ ਜਿਹੜੀਆਂ ਅ, ਚੱਕ ਰੋਹਿਲਾ ਦੀਆਂ ਨੇ, ਜਿੱਥੇ ਪਾਣੀ ਜਿਹੜਾ ਕਾਫੀ ਪਿੰਡ ਦੇ ਆਸੇ-ਪਾਸੇ ਵੀ ਗੰਭੀਰ ਸਥਿਤੀ ਦੇ ਵਿੱਚ ਹੈ। ਅ, ਕਾਫੀ ਜਿਹੜਾ ਪਾਣੀ ਦਾ ਪੱਧਰ ਇੱਥੇ ਪਿਛਲੇ ਦਿਨਾਂ ਨਾਲੋਂ ਵਧਿਆ ਅ, ਤੇ ਜਿਹੜੀ ਅੱਜ ਦੀ ਜਾਣਕਾਰੀ ਦਿੱਤੀ ਗਈ ਹੈ ਟੀਮ ਵੱਲੋਂ, ਉਹ ਇਹ ਹੈ ਕਿ ਇੱਥੇ ਜਿਹੜਾ ਪਾਣੀ ਆ ਉਹ ਪਿਛਲੇ ਦੋ ਤਿੰਨ ਦਿਨਾਂ ਤੋਂ ਕਾਫੀ ਅ, ਜਿਹੜਾ ਅੱਜ ਵੀ ਜਿਹੜਾ ਪਾਣੀ ਦਾ ਪੱਧਰ ਵਧਿਆ ਤੇ ਇਹਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਟੀਮ ਵੱਲੋਂ, ਉਹ ਸ਼ਲਾਘਾਯੋਗ ਹੈ। ਇਹਨਾਂ ਦਾ ਕਹਿਣਾ ਹੈ ਕਿ ਲੋਕਾਂ ਨੂੰ ਜਿਹੜਾ ਪ੍ਰੇਰਿਤ ਕਰਕੇ ਪਾਣੀ ਦੇ ਵਿੱਚੋਂ ਅ, ਅ, ਬਾਹਰ ਸੁਰੱਖਿਅਤ ਥਾਂ ਦੇ ਵੱਲ ਜਿਹੜੇ ਰਾਹਤ ਕੈਂਪ ਨੇ ਪ੍ਰਸ਼ਾਸਨ ਵੱਲੋਂ ਸਥਾਪਿਤ ਕੀਤੇ ਗਏ, ਬਣਾਏ ਗਏ, ਉੱਥੇ ਜਿਹੜਾ ਭੇਜਿਆ ਜਾ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਇਲਾਕੇ ਦੀ ਜਿਹੜੀ ਕਾਫੀ ਵੱਡੇ ਪੱਧਰ ਤੇ ਜਿਹੜੀ ਅ, ਪੈਲੀਆਂ ਨੇ, ਜ਼ਮੀਨ ਹੈ, ਖੇਤੀ ਹੈ ਕਿਸਾਨਾਂ ਦੀ, ਉਹ ਪਾਣੀ ਵਿੱਚ ਡੁੱਬ ਚੁੱਕੀ ਹੈ ਤੇ ਸੜਕਾਂ ਦੇ ਉੱਤੇ ਵੀ ਜਿਹੜਾ ਪਾਣੀ ਹੈ ਉਹ ਇੱਕ ਇੱਕ ਦੋ ਦੋ ਫੁੱਟ ਤੱਕ ਜਿਹੜਾ ਡੁੱਬ ਗਈਆਂ ਨੇ ਸੜਕਾਂ ਤੇ, ਜਿੱਥੇ ਕੁਝ ਵੀ ਦਿਖਾਈ ਨਹੀਂ ਦੇ ਰਿਹਾ। ਸੋ ਅ, ਟੀਮ ਨੂੰ ਜਿਹੜਾ ਉਪਰਾਲਾ ਹੈ ਇਹ ਸ਼ਲਾਘਾਯੋਗ ਹੈ ਇਸ ਟੀਮ ਦਾ ਕਿ ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਵੱਲ ਲਿਜਾਣ ਦੇ ਲਈ ਇਹਨਾਂ ਨੇ ਜਿਹੜਾ ਆਪਣੀ ਅ, ਪੂਰੀ ਕਹਿ ਦਈਏ ਕਿ ਡਿਊਟੀ ਹੈ ਜਿਹੜੀ ਉਹ ਤਨਦੇਹੀ ਨਾਲ ਟੀਮ ਵੱਲੋਂ ਨਿਭਾਈ ਜਾ ਰਹੀ ਹੈ।